ਮੈਂ ਕੋਈ ਪੋਲੀਟੀਕਲ ਨਹੀਂ ਬੋਲਣਾ ਇੱਥੇ, ਪਰ ਮੈਂ ਇੰਨਾ ਦੱਸਣਾ ਚਾਹੁੰਦਾ ਕਿ ਇੱਥੇ ਚੰਗਾ ਕੰਮ ਕਰੋਗੇ ਨਾ ਤਾਂ ਵੀ ਗਾਲਾਂ, ਮਾੜੇ ਤੇ ਤਾਂ ਗਾਲਾਂ ਪੈਣੀਆਂ ਪੈਣੀਆਂ, ਉਹ ਤਾਂ ਅਸੀਂ ਕਰਦੇ ਵੀ ਨਹੀਂ, ਪਰ ਚੰਗੇ ਤੇ ਵੀ ਗਾਲਾਂ ਤਿਉਂ ਵੀ ਯਾਰ ਕਿਸੇ ਨਾ ਕਿਸੇ ਗੱਲ ਤਾਂ ਕ੍ਰਿਟੀਸਾਈਜ਼ ਕਰੀਏ। ਮਤਲਬ ਉਹਨਾਂ ਨੂੰ ਤਾਂ ਐਂ ਵੀ ਕਦੇ ਨਹੀਂ ਦੱਸਿਆ ਹੋਣਾ ਤੁਹਾਨੂੰ ਕਿ ਬਿਜਲੀ ਫ੍ਰੀ ਹੋ ਗਈ ਨੱਬੇ ਪਰਸੈਂਟ ਘਰਾਂ ਦੀ, ਨਾ ਕਦੇ ਤਾਰੀਫ ਨਹੀਂ ਕੀਤੀ ਉਹਨਾਂ ਨੇ। ਕਦੇ ਨਹੀਂ ਦੱਸਿਆ ਕਿ ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਚੌਂਹਠ ਲੱਖ ਰੁਪਏ ਇੱਕ ਦਿਨ ਦਾ ਬਚਣ ਲੱਗ ਗਿਆ, ਕਦੇ ਨਹੀਂ ਦੱਸਿਆ ਜੀ। ਕਦੇ ਨਹੀਂ ਦੱਸਿਆ ਵੀ ਜੇ ਸ਼ਹੀਦ ਹੋ ਜੇ ਕੋਈ ਪੁਲਿਸ ਵਾਲਾ ਜਾਂ ਫੌਜੀ ਸਾਡਾ ਪੰਜਾਬ ਦਾ ਜਵਾਨ, ਅਸੀਂ ਇੱਕ ਕਰੋੜ ਰੁਪਈਆ ਨੂੰ ਭੋਗ ਤੋਂ ਪਹਿਲਾਂ ਚੈੱਕ ਆ ਜਾਂਦਾ ਹੈ, ਨਾ ਕਦੇ ਨਹੀਂ ਦੱਸਿਆ। ਕਦੇ ਨਹੀਂ ਦੱਸਿਆ ਹੋਣਾ ਕਿ ਪੁਰਾਣੀਆਂ ਚਾਲੀ ਚਾਲੀ ਸਾਲ ਪੁਰਾਣੀਆਂ ਕੱਸੀਆਂ ਦੇ ਖਾਲ ਪੁਰਾਣੇ ਜਿਹੜੇ ਬੰਦ ਪਏ ਸੀ ਉਹ ਨਹਿਰਾਂ ਵਾਲੇ ਚਲਾ ਲਏ ਆਪਾਂ ਨੇ, ਕਦੇ ਵੀ ਨਹੀਂ ਦੱਸਿਆ ਹੋਣਾ ਜੀ। ਕਦੇ ਨਹੀਂ ਦੱਸਿਆ ਕਿ ਤਰੇਹਠ ਹਜ਼ਾਰ, ਬਲਕਿ ਤੁਹਾਡਾ ਉਹ ਮੰਗਦੇ ਨੇ ਕਿ ਸਾਨੂੰ ਤਾਂ ਉਹ ਦਿਓ ਜੀ ਡੋਮੀਸਾਈਲ, ਇਹ ਤਾਂ ਬਾਹਰ ਲਿਆਉਂਦੇ ਦਿੱਤੀਆਂ ਨੌਕਰੀਆਂ ਤੁਸੀਂ, ਪੰਜਾਬ 'ਚ ਤਾਂ ਦਿੱਤੀ ਨੌਕਰੀਆਂ, ਕਿਉਂਕਿ ਆਪ ਕਦੇ ਦਿੱਤੀਆਂ ਨੀ ਨਾ। ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਵਾਂਗੂ ਹੀ ਹੋਊ ਸਾਰਾ ਕੁਝ। ਕਦੇ ਨਹੀਂ ਦੱਸਿਆ ਹੋਣਾ ਵੀ ਦਸ ਲੱਖ ਦੇ ਬੀਮੇ 'ਚ ਕੀ, ਉਹ 'ਚ ਵੀ ਨੁਕਸ ਕੱਢਣਗੇ। ਇਹਨਾਂ ਨੇ ਨੁਕਸ ਹੀ ਕੱਢਣੇ, ਕੱਢੀ ਜਾਣ ਦਿਓ। ਉਹ ਤਾਂ ਉਹ ਗੱਲ ਹੈ ਨਾ, ਇੱਕ ਕੋਈ ਬੰਦੇ ਕੋਲੇ ਕੁੱਤਾ ਸੀਗਾ, ਉਹ ਕੁੱਤਾ ਪਾਣੀ ਤੇ ਤੁਰ ਲੈਂਦਾ ਸੀ, ਤੈਰਦਾ ਨਹੀਂ ਸੀ, ਤੁਰ ਲੈਂਦਾ ਸੀ ਪਾਣੀ ਤੇ। ਤੇ ਇੱਕ ਹੋਰ ਦੋਸਤ ਸੀ ਉਹਨਾਂ ਦਾ, ਉਹ ਉਹ ਹਰ ਗੱਲ ਚੋਂ ਨੁਕਸ ਕੱਢਦਾ ਸੀ। ਚਲੋ ਸੁਖਬੀਰ ਬਾਦਲ ਲਾ ਲਓ ਜਾਂ ਕੋਈ ਆ ਇਹਨਾਂ ਚੋਂ ਦੂਜਾ ਕਾਂਗਰਸੀਆਂ ਚੋਂ ਲਾ ਲਓ ਇੱਕ ਅੱਧਾ ਨਾ, ਬੀਜੇਪੀ ਵਾਲਿਆਂ ਚੋਂ, ਨੁਕਸ ਕੱਢਣ ਵਾਲੇ ਨੇ। ਉਹ ਕਹਿੰਦੇ ਯਾਰ ਬੜੀ ਦਿੱਕਤ ਹੋਈ ਯਾਰ, ਇਹ ਕਿਸੇ ਗੱਲ ਦੀ ਵੀ ਤਾਰੀਫ ਨਹੀਂ ਕਰਦਾ, ਪਰ ਕੁੱਤੇ ਚੋਂ ਕੀ ਨੁਕਸ ਕੱਢ ਸਕਦਾ ਹੁਣ ਇਹ, ਇਹ ਤਾਂ ਪਾਣੀ ਤੇ ਤੁਰਦਾ ਹੈ ਯਾਰ, ਚਲੋ ਉਹਨੂੰ ਬੁਲਾਓ ਯਾਰ। ਕਹਿੰਦੇ ਬੁਲਾ ਲਿਆ ਉਹ, ਲੈ ਕਹਿੰਦੇ ਅੱਜ ਨਹੀਂ ਨੁਕਸ ਕੱਢ ਸਕਦਾ। ਸਾਰੇ ਯਾਰ ਦੋਸਤ ਇਕੱਠੇ ਹੋ ਗਏ, ਉਹਨੇ ਕੁੱਤਾ ਇੱਧਰਲੇ ਪਾਸਿਓਂ ਛੱਪੜ 'ਚ ਜਾਂ ਟੋਬੇ 'ਚ ਛੱਡਿਆ, ਕੁੱਤਾ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ, ਪਾਣੀ ਦੇ ਉੱਤੇ ਤੁਰ ਕੇ। ਉਹਨੂੰ ਕਹਿੰਦੇ ਹਾਂ ਹੁਣ ਦੱਸ ਬਈ, ਹੁਣ ਕੀ ਕਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਉਹਨੇ ਫੇਰ ਕੱਢਤਾ ਨੁਕਸ ਜੀ, ਉਹ ਤਾਂ ਕੱਢਣਗੇ ਜੀ। ਸੋ ਇਹਨਾਂ ਚੱਕਰਾਂ 'ਚ ਤਾਂ ਆਪਾਂ ਪੈਣੇ ਹੀ ਨਹੀਂ। ਤੁਸੀਂ ਜਿਹੜੀਆਂ ਜੌਬਾਂ ਤੇ ਜਾ ਰਹੇ ਹੋ, ਤੁਹਾਨੂੰ ਦੂਜਾ ਰੱਬ ਕਹਿੰਦੇ ਆ ਲੋਕ ਕਿ ਦੂਜਾ ਰੱਬ ਹੈ ਡਾਕਟਰ, ਨਰਸਾਂ, ਡਾਕਟਰ, ਹੈ ਨਾ। ਤੇ ਵੀ ਜਿਨ੍ਹਾਂ ਨੇ ਕੇਅਰ ਕਰਨੀ ਹੈ, ਜਿਨ੍ਹਾਂ ਨੇ ਆ ਕੇ ਪੁੱਛਣਾ ਆਹ ਦਵਾਈ ਖਾਓ, ਆਹ ਹੁਣ ਤੁਹਾਨੂੰ ਆਹ ਡਾਕਟਰ ਸਾਹਿਬ ਨੇ ਆਹ ਲਿਖਿਆ, ਡਾਕਟਰ ਕਹਿੰਦਾ ਆਹ ਫਾਈਲ ਪਈ ਹੈ, ਫਾਈਲ ਅਗਲੀ ਫਾਈਲ ਤੱਕ ਕਰ ਦਿੰਦੇ ਹੋ। ਸੋ ਤੰਦਰੁਸਤ ਰੱਖੀਏ ਪੰਜਾਬ ਨੂੰ। ਆਪਾਂ ਫੌਜਾਂ 'ਚ ਭਰਤੀ ਹੋਣ ਵਾਲੇ, ਆਪਾਂ ਹਾਕੀਆਂ, ਫੁੱਟਬਾਲਾਂ, ਕ੍ਰਿਕਟਾਂ ਦੇ ਵਿੱਚ ਮੈਡਲ ਲੈ ਕੇ ਆਉਣ ਵਾਲੇ, ਐਥਲੈਟਿਕਸਾਂ 'ਚ ਮਿਲਖਾ ਸਿੰਘ ਦੇ ਵਾਰਸ ਹਾਂ, ਤੇ ਆਪਾਂ ਤੰਦਰੁਸਤ ਰਹੀਏ, ਇਹੀ ਬਹੁਤ ਹੈ। ਪਰ ਹਾਂ, ਜੇ ਕੋਈ ਬਿਮਾਰ ਹੋ ਜੇ ਤਾਂ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਤੁਸੀਂ ਸਾਡੇ ਕੋਲ ਹੈਗੇ ਹੋ, ਤੁਸੀਂ ਵੈਲ ਕੁਆਲੀਫਾਈਡ, ਬੜੇ ਵਧੀਆ ਤਰੀਕੇ ਨਾਲ ਪੜ੍ਹੇ ਹੋਏ, ਔਰ ਤੁਹਾਨੂੰ ਤੁਹਾਡੀ ਡਿਗਰੀ ਮੁਤਾਬਕ ਕੰਮ ਮਿਲਿਆ, ਕੋਈ ਸਿਫਾਰਿਸ਼ ਜਾਂ ਕੋਈ ਪੈਸੇ ਦੇ ਆਧਾਰ ਤੇ ਨਹੀਂ ਮਿਲਿਆ। ਤੇ ਤੁਸੀਂ ਅੱਜ ਖੁਸ਼ੀਆਂ ਮਨਾਓ। ਮੈਨੂੰ।